ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਡਿਪਾਰਟਮੈਂਟ ਦੇ ਕੋਈ ਕੰਮ ਸੀਗੇ, ਡਿਪਾਰਟਮੈਂਟ ਵੱਲੋਂ ਆਪਾਂ ਪੰਦਰਾਂ ਸੱਤ ਨੂੰ ਇਹਨਾਂ ਤੋਂ ਫਾਈਲਾਂ ਮੰਗੀਆਂ ਸੀਗੀਆਂ ਸਿਵਲ ਬ੍ਰਾਂਚ ਤੋਂ, ਜਿਹੜਾ ਕਿ ਡੇਢ ਮਹੀਨਾ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਫਾਈਲਾਂ ਦਾ ਕੋਈ ਵੀ ਜਵਾਬ ਨਹੀਂ ਦਿੱਤਾ, ਨਾ ਇਹਨਾਂ ਨੇ ਫਾਈਲਾਂ ਦਿੱਤੀਆਂ। ਅੱਜ ਦੁਬਾਰਾ ਇਹਨਾਂ ਨੂੰ ਅੱਜ ਇੱਕ ਕੇਸ ਸਵੇਰੇ ਸਵੇਰੇ ਨਿਗਾਹ 'ਚ ਆਇਆ ਸੀਗਾ, ਉਹਦੇ ਵਾਸਤੇ ਇਹਨਾਂ ਦੀ ਇੱਕ ਐਮਬੀ ਹੁੰਦੀ ਹੈ, ਡਿਪਾਰਟਮੈਂਟ ਦੀ ਐਮਬੀ ਹੁੰਦੀ ਹੈ, ਸਿਵਲ ਡਿਪਾਰਟਮੈਂਟ 'ਚ ਜਿਹੜਾ ਹੁੰਦਾ ਜਿੰਨੇ ਵੀ ਕੰਮ ਹੁੰਦਾ ਐਮਬੀ 'ਚ ਨੋਟ ਕਰਕੇ ਉਹਦੀ ਪੇਮੈਂਟ ਤਾਂ ਬਣਦੀ ਹੈ। ਉਹ ਜੇਈ ਸਾਹਿਬ ਨੂੰ ਬੁਲਾਇਆ ਜਿਹਨਾਂ ਕੋਲ ਐਮਬੀ ਸੀਗੀ, ਵੀ ਸੱਤ ਸੌ ਬਿਆਸੀ ਨੰਬਰ ਜਿਹੜੀ ਐਮਬੀ ਹੈ ਉਹ ਤੁਸੀਂ ਲਿਆ ਕੇ ਦਿਖਾ ਦਿਓ। ਚਲੋ ਦਫ਼ਤਰ ਆ ਗਏ। ਦਫ਼ਤਰ ਜਦ ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਮੇਰੇ ਘਰੇ ਪਈ ਹੈ। ਮੈਂ ਕਿਹਾ ਚਲੋ ਘਰੇ ਚੱਲਦੇ ਹਾਂ, ਕਿਉਂਕਿ ਉਸ 'ਚ ਲਕੂਨਾ ਸੀਗਾ ਕੋਈ, ਮੈਨੂੰ ਵੀ ਡਾਊਟ ਸੀਗਾ ਵੀ ਜਿਵੇਂ ਪਤਾ ਲੱਗ ਰਿਹਾ ਸੀਗਾ ਵੀ ਵਿਦਆਊਟ ਕੰਮ ਕਰਿਆ ਇਹਨਾਂ ਨੇ ਦਸ ਲੱਖ ਦੀ ਪੇਮੈਂਟ ਕਰਤੀ। ਤਾਂ ਜਦ ਉਹਨਾਂ ਦੇ ਘਰੇ ਗਏ ਤਾਂ ਉੱਥੇ ਵੀ ਐਮਬੀ ਮਿਲੀ ਨਹੀਂ। ਜਦ ਦਫ਼ਤਰ ਆਏ, ਐਸਸੀ ਸਾਹਿਬ ਮੇਰੇ ਨਾਲ ਸੀਗੇ, ਰਜਿੰਦਰ ਚੋਪੜਾ ਜੀ ਵੀ ਮੇਰੇ ਨਾਲ ਸੀਗੇ। ਮੈਂ ਕਿਹਾ ਵੀ ਇਕੱਲਾ ਕਾਹਨੂੰ ਜਾਣਾ, ਵੀ ਉਹਨਾਂ ਨੂੰ ਵੀ ਨਾਲ ਲੈ ਜਾਵਾਂ, ਕਿਉਂਕਿ ਟੈਕਨੀਕਲ ਬੰਦੇ ਆ, ਉਹ ਜ਼ਿਆਦਾ ਵਧੀਆ ਰਹੇਗਾ। ਤਾਂ ਅਜੇ ਤੱਕ ਚਾਰ ਘੰਟੇ ਹੋ ਗਏ ਇਹਨਾਂ ਕੋਲ ਐਮਬੀ ਨਹੀਂ ਲੱਭ ਰਹੀ, ਲੱਭ ਹੀ ਨਹੀਂ ਰਹੀ। ਇਹ ਤਾਂ ਕਹਿ ਰਹੇ ਵੀ ਹੁਣ ਲੱਭਦੀ ਹੋ ਨਹੀਂ, ਜਦ ਕਿ ਉਹ ਸਰਕਾਰੀ ਰਿਕਾਰਡ ਹੈ, ਉਸ ਇੱਕ ਇੱਕ ਪੈਸੇ ਦਾ ਹਿਸਾਬ ਹੁੰਦਾ, ਉਹ ਲੱਭਣੀ ਬਹੁਤ ਜ਼ਰੂਰੀ ਸੀ, ਕਿਉਂਕਿ ਸਾਰਾ ਇਸ 'ਚ ਘਪਲਾ ਹੋਇਆ ਪਿਆ।
ਕਿੰਨੇ ਕੁ ਦਾ ਘਪਲਾ ਜੀ, ਕਿੰਨੇ ਕਰੋੜਾਂ ਦਾ?
ਦਸ ਲੱਖ ਰੁਪਏ ਦਾ ਘਪਲਾ ਆਇਆ ਜੀ। ਬਾਕੀ ਸੱਤ ਫਾਈਲਾਂ ਜਿਹੜੀਆਂ ਪੁਰਾਣੀਆਂ ਮੰਗਾਈਆਂ ਹੋਈਆਂ, ਇਸ ਵੀ ਕਰੋੜ ਰੁਪਏ ਦਾ ਘਪਲਾ ਹੈ।
ਕਿੰਨੇ ਦਾ?
ਇੱਕ ਕਰੋੜ ਦਾ ਘਪਲਾ ਇਸ 'ਚ ਹੈ। ਤੇ ਇਹਨਾਂ ਕੋਲ ਰਿਕਾਰਡ ਹੋਣ ਦੇ ਬਾਵਜੂਦ ਵੀ ਰਿਕਾਰਡ ਨਹੀਂ ਦਿਖਾਣਾ ਚਾਹੁੰਦੇ। ਤਾਂ ਇਸ ਕਰਕੇ ਇਹਨਾਂ ਦੀ ਜਿਹੜੀ ਮਨਸ਼ਾ ਹੈ ਵੀ ਇਹਨਾਂ ਨੇ ਕੰਮ ਹੀ ਨਹੀਂ ਕਰੇ, ਇਹਨਾਂ ਨੇ ਸਿਰਫ ਤੇ ਸਿਰਫ ਲੋਕਾਂ ਦੇ ਟੈਕਸ ਦਾ ਪੈਸਾ, ਮੋਟੀ ਕਰਪਸ਼ਨ ਕਰੀ ਵੀ ਹੈਗੀ, ਜਿਸ ਕਰਕੇ ਫਾਈਲਾਂ ਨਹੀਂ ਦੇ ਰਹੇ। ਮੈਂ ਇਸ ਦੇ ਮੁਤਲਕ ਐਸਐਸਪੀ ਵਿਜੀਲੈਂਸ ਉਹਨੂੰ ਵੀ ਫੋਨ ਤੇ ਗੱਲ ਹੋਈ ਹੈ, ਮੈਂ ਉਹਨਾਂ ਨੂੰ ਰਿਟਨ ਇਹ ਜਿਹੜੀ ਕੰਪਲੇਂਟ ਹੈ ਉਹਨਾਂ ਨੂੰ ਰਿਟਨ ਦੇਣ ਲੱਗਿਆ, ਔਰ ਆਪਣੇ ਡਿਪਾਰਟਮੈਂਟ 'ਚ ਆਪਣਾ ਜਿਹੜਾ ਲੋਕਲ ਬਾਡੀ ਮੰਤਰੀ ਹੈ ਉਹਨਾਂ ਨੂੰ ਵੀ ਰਿਟਨ ਭੇਜਣ ਲੱਗਿਆ ਵੀ ਇਹ ਜਿਹੜੇ ਅਫਸਰ ਹੈਗੇ, ਜਿਹੜੇ ਪੁਰਾਣੇ ਅਫਸਰ ਹੈਗੇ, ਜਿਹੜੇ ਕਿ ਫਾਈਲਾਂ ਸਾਡਾ ਹੱਕ ਹੈ ਫਾਈਲਾਂ ਦੇਖਣੀਆਂ, ਕਿਉਂਕਿ ਅਸੀਂ ਲੋਕਾਂ ਦੇ ਟੈਕਸ ਤੋਂ ਪੈਸੇ ਤੋਂ ਕੰਮ ਚਲਾਉਣਾ ਹੈਗਾ।
ਕਿਸੇ ਨਾਲ ਮਿਲੀ ਭੁਗਤ ਵੀ ਹੈਗੀ ਜਿਹਨਾਂ ਦੀ ਸਰਕਾਰ ਦੇ ਵਿੱਚ?
ਸਰਕਾਰ ਦੇ ਤਾਂ ਵਿੱਚ ਨਹੀਂ ਮਿਲੀ ਭੁਗਤ ਕਹਿ ਸਕਦੇ, ਕਿਉਂਕਿ ਮੰਤਰੀ ਲੈਵਲ ਤੇ ਜਦ ਜਾਏਗੀ ਤਾਂ ਇਨਕੁਆਇਰੀ ਜ਼ਰੂਰ ਹੋਏਗੀ। ਔਰ ਮਾਨ ਸਾਹਿਬ ਦੇ ਵੀ ਜਿਹੜੀ ਹੈਗੀ, ਮੈਂ ਉਹਨਾਂ ਨੂੰ ਵੀ ਲੈਟਰ ਪਾ ਰਿਹਾ ਇਹਨਾਂ ਦੀ ਫਾਈਲ ਦੇ, ਕਿਉਂਕਿ ਇਹਨਾਂ ਦੀ ਆਪਣੀ ਉਰੇ ਹੀ ਮਿਲੀ ਭੁਗਤ ਬਹੁਤ ਜ਼ਿਆਦਾ ਹੈ।
ਮਤਲਬ ਅਫਸਰਾਂ ਦੀ ਮਿਲੀ ਭੁਗਤ ਆ।
ਅਫਸਰਾਂ ਦੀ ਮਿਲੀ ਭੁਗਤ ਹੈ, ਇਹ ਤਾਂ ਫਾਈਲਾਂ ਨਹੀਂ ਦੇ ਰਹੇ, ਮਿਲੀ ਭੁਗਤ ਨਾ ਹੋਵੇ।
ਇਹ ਪੈਸਾ ਉਹ ਹੈ ਜੀ ਜਿਹੜੀਆਂ ਸੜਕਾਂ ਬਣ ਗਈਆਂ ਜਾਂ ਬਿਨ ਬਣਾਏ ਬਿੱਲ ਪਾਸ ਕਰਦੇ ਮਤਲਬ?
ਦੇਖੋ, ਅੱਜ ਵਾਲੀ ਜਿਹੜੀ ਸੀਗੀ ਐਮਬੀ, ਇਹਦੇ 'ਚ ਇਹਨਾਂ ਨੇ ਕੋਈ ਕੰਮ ਨਹੀਂ ਕਰਿਆ, ਸਿਰਫ ਪੇਮੈਂਟ ਪੇਮੈਂਟ ਕਰੀ ਹੈ ਦਸ ਲੱਖ ਰੁਪਏ।
ਬਗੈਰ ਕੰਮ ਕੀਤੇ।
ਬਗੈਰ ਕੰਮ ਕਰੇ।
ਕੰਮ ਸੜਕਾਂ ਬਣਾਉਂਦੇ ਸੀ?
ਇਹਨਾਂ ਨੇ ਸੱਤ ਸੱਤਰ ਹਜ਼ਾਰ ਇੱਟ ਮੰਗਾ ਲਈ, ਦੋ ਸੌ ਥੈਲਾ ਸੀਮੈਂਟ ਦਾ ਹੈ, ਦੋ ਸੌ ਤੇਰਾਂ ਮੀਟਰ ਪਾਈਪ ਲਾਈਨ ਹੈ, ਹਾਂਜੀ, ਦੋ ਸੌ ਬੈਗ ਸੀਮੈਂਟ ਦੇ।
ਵੀ ਮਤਲਬ ਲੋਕਾਂ ਦਾ ਪੈਸਾ ਬਹੁਤ ਖਰਾਬ।
ਮੈਂ ਕਹਿੰਦਾ ਤੁਸੀਂ ਦਿਖਾ ਤਾਂ ਦਿਓ ਵੀ ਕਿੱਥੇ ਲਾਇਆ ਹੈ।
ਉਹ ਕੁਛ ਰਿਕਾਰਡ ਨਹੀਂ ਹੈਗਾ ਜੀ।
ਦਸ ਦਸ ਹੀ ਨਹੀਂ ਰਹੇ, ਕੋਈ ਅਫਸਰ ਆ ਹੀ ਨਹੀਂ ਰਿਹਾ।
ਲੋਕਾਂ ਦਾ ਪੈਸਾ ਇਵੇਂ ਖਰਾਬ ਹੋ ਰਿਹਾ ਕਰਪਸ਼ਨ ਦਾ। ਤੁਹਾਡੇ ਤੋਂ ਬਹੁਤ ਉਮੀਦਾਂ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ, ਕਦੋਂ ਤੱਕ ਇਹਨਾਂ ਨੂੰ ਸਜ਼ਾਵਾਂ ਮਿਲ ਜਾਣਗੀਆਂ ਵੱਡੇ ਜਿਹੜੇ ਅਧਿਕਾਰੀ ਹੈਗੇ ਆ?
ਦੇਖੋ, ਜਿਹੜਾ ਕਰਪਸ਼ਨ ਵਿੱਚ ਇਨਵੋਲਵ ਹੋਏਗਾ, ਉਹਦੇ ਤੇ ਬਣਦੀ ਕਾਰਵਾਈ ਕਰੀ ਜਾਏਗੀ। ਹੋਰ ਪੂਰੀ ਕੋਸ਼ਿਸ਼ ਹੈ ਵੀ ਇਹ ਤਾਂ ਡਿਪਾਰਟਮੈਂਟ ਇਹਨਾਂ ਦੀ ਬਦਲੀ ਕਰ ਦੇਵੇ, ਵੈਲ ਐਂਡ ਗੁੱਡ, ਜਾਂ ਆਪ ਬਦਲੀ ਕਰਾ ਜਾਣ। ਨਹੀਂ, ਮੈਂ ਇਹਨਾਂ ਦੀ ਵਿਜੀਲੈਂਸ ਇਨਕੁਆਇਰੀ ਕਰਾਵਾਂਗਾ ਆਪ ਪਰਸਨਲ ਜਾ ਕੇ।
ਪਹਿਲਾਂ ਵੀ ਤੁਸੀਂ ਕਈਆਂ ਅਧਿਕਾਰੀਆਂ ਦੇ ਖਿਲਾਫ ਵਿਜੀਲੈਂਸ ਚ ਕੋਲ ਜਾਣ ਦੀ ਗੱਲ ਕੀਤੀ ਸੀ, ਪਰ ਗਏ ਨਹੀਂ ਹਲੇ ਤੱਕ। ਇਹ ਜਾਓਗੇ ਜਾਂ ਸਿਰਫ ਹਲੇ ਬਿਆਨ ਹੈ?
ਅਹ ਨਹੀਂ ਨਹੀਂ ਜਾਵਾਂਗੇ, ਪਹਿਲਾਂ ਵੀ ਜਾ ਰਿਹਾ ਮੈਂ, ਇਨ ਟੱਚ ਜ਼ਰੂਰ ਹੈ ਵਿਜੀਲੈਂਸ ਅਧਿਕਾਰੀਆਂ ਨਾਲ।
ਹਾਂਜੀ।
ਅਹ ਮੇਰਾ ਪਹਿਲਾ ਰਿਕਾਰਡ ਵੀ ਰਿਹਾ, ਮੈਂ ਤੀਹ ਸਾਲ ਪਹਿਲਾਂ ਇੱਕ ਡਾਕਟਰ ਗੁਪਤੇ ਨੂੰ ਵਿਜੀਲੈਂਸ ਫੜਾਇਆ ਸੀਗਾ। ਅਜੇ ਉਹ ਟਾਈਮ ਥੋੜਾ ਜਿਹਾ ਮੈਂ ਵੇਟ ਕਰ ਰਿਹਾ ਸੀਗਾ, ਕਿਉਂਕਿ ਪੱਕੇ ਪੈਰੀ ਜਾਈਏ, ਜੇ ਜਦ ਇਹਨਾਂ ਦੀ ਫਾਈਲਾਂ ਆ ਜਾਣਗੀਆਂ, ਜਦ ਪੱਕੇ ਪੈਰੀ ਜਾਵਾਂਗੇ ਤਾਂ ਤਾਂ ਰਿਕਾਰਡ ਜਿਹੜਾ ਨਾਲ ਹੋਣਾ ਚਾਹੀਦਾ ਹੈ, ਕਿਉਂਕਿ ਰਿਕਾਰਡ ਦੇਣ ਨੂੰ ਆਨਾਖਾਨੀ, ਜਿੰਨੀ ਆਨਾਖਾਨੀ ਕਰਨਗੇ, ਫਿਰ ਮੈਂ ਇਹਨਾਂ ਦੀ ਪ੍ਰਾਪਰਟੀ ਦੀ ਇਨਕੁਆਇਰੀ ਦੀ ਵੀ ਜਾਂਚ ਕਰਾਵਾਂ ਨਾਲ।
ਅੱਛਾ ਜੀ।
ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਔਰ ਵਿਜੀਲੈਂਸ ਡਿਪਾਰਟਮੈਂਟ ਦੇ ਵਿੱਚ ਬਿਲਡਿੰਗ ਬ੍ਰਾਂਚ ਵਾਲੇ ਵੀ ਜਿਹੜੇ ਹੈਗੇ, ਜਿਹੜੇ ਵੀ
ਜੇ ਤੁਹਾਡੀ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਚੁਣਿਆ ਹੋਇਆ ਕੋਈ ਨੁਮਾਇੰਦਾ ਵਿੱਚ ਇਨਵੋਲਵ ਹੁੰਦਾ, ਉਹਦੇ ਖਿਲਾਫ ਵੀ ਕਾਰਵਾਈ ਕਰੋਗੇ?
ਸਰਕਾਰ ਦਾ ਨੁਮਾਇੰਦਾ ਹੋ ਹੀ ਨਹੀਂ ਸਕਦਾ ਕੋਈ ਇਨਵੋਲਵ, ਨਹੀਂ ਹੋ ਸਕਦਾ, ਇਨਵੋਲਵ ਨਹੀਂ ਹੋ ਸਕਦਾ।
ਜੇ ਹੁੰਦਾ ਹੈ।
ਸਰਕਾਰ ਦੀ ਪਾਲਿਸੀ ਹੈ, ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ, ਅਮਨ ਅਰੋੜਾ, ਮਨੀਸ਼ ਸਿਸੋਦੀਆ ਜੀ ਇਮਾਨਦਾਰੀ ਨਾਲ ਕਹਿੰਦੇ ਕੰਮ ਕਰੋ। ਮੈਨੂੰ ਹੁਣ ਉਹਨੇ ਲਾਇਆ, ਮੈਂ ਤਾਂ ਇਮਾਨਦਾਰੀ ਕਰਕੇ ਲਾਇਆ, ਇਮਾਨਦਾਰੀ ਕਰਕੇ ਮੈਨੂੰ ਪਾਰਟੀ ਨੇ ਲਾਇਆ। ਮੇਰੇ ਨਾਲ ਅੱਜ ਕੌਂਸਲਰ ਸਾਹਿਬਾਨ ਕੁਲਵੰਤ ਜੀ ਹੈਗੇ, ਗੋਲਡੀ ਜੀ ਹੈਗੇ, ਵਿਰਦੀ ਜੀ ਹੈਗੇ, ਨਿਸ਼ਾਨ ਜੀ ਹੈਗੇ, ਇਹ ਸਾਡੇ ਸਾਰੇ ਐਮਸੀ ਹੈ। ਹੁਣ ਇੱਕ ਕੰਪਲੇਂਟ ਸੀਗੀ ਅੰਜਨਾ ਦੀ, ਉਹਨੂੰ ਅਸੀਂ ਉਹਦੇ ਤੋਂ ਟ੍ਰਾਂਸਫਰ ਕਰਾਇਆ ਹੈ। ਇਹ ਕੋਸ਼ਿਸ਼ ਹੈ ਵੀ ਸ਼ਾਇਦ ਉਹਨੂੰ ਇੱਕ ਦੋ ਦਿਨ ਦੇ ਵਿੱਚ ਬਿਲਡਿੰਗ ਇੰਸਪੈਕਟਰ, ਕਿਉਂਕਿ ਜਿਹੜੇ ਉਹਦੇ ਲੋਕਲੀ ਬਦਲੀ ਕਰਾਈ ਹੈ ਉਹਦੀ, ਦੂਜਾ ਸੈਕਟਰ ਚੇਂਜ ਕਰਤਾ।
ਬਿਲਡਿੰਗ ਇੰਸਪੈਕਟਰ ਹੈ ਇਹ? ਕਿੱਥੇ ਤੋਂ ਬਦਲੀ ਹੋਈ ਹੈ ਜੀ?
ਬਾਕੀ ਕੋਸ਼ਿਸ਼ ਕਰ ਰਹੇ ਹਾਂ ਵੀ ਸ਼ਾਇਦ ਉਹਦੀ ਬਦਲੀ ਵੀ ਅਹ, ਮੰਤਰੀ ਸਾਹਿਬ ਨੂੰ ਲਿਖ ਕੇ ਵੀ ਭੇਜਿਆ ਹੋਇਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਹਾਊਸ 'ਚ ਉਹਦਾ ਮਤਾ ਪਿਆ ਸੀਗਾ, ਇਸ ਕਰਕੇ ਮੰਤਰੀ ਸਾਹਿਬ ਨੂੰ ਰਿਟਨ ਵੀ ਦਿੱਤਾ ਹੋਇਆ ਹੈਗਾ। ਉਹ ਥੋੜੀ ਫਲੱਡ ਕਰਕੇ ਡੇਟ ਵੱਧ ਗਈ, ਤਾਂ ਉਸ ਡੇਟ ਦੀ ਇੰਤਜ਼ਾਰ ਕਰ ਰਹੇ ਹਾਂ। Thank you very much, thank you.